ਸਵਾਗਤ, ਮੈਂ ਰੀਨਾ ਸੁਮਨ ਤੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ DD Punjabi ਤੇ ਤੁਹਾਡਾ ਸਭ ਦਾ ਆਪਣਾ ਹੀ ਸਾਹਿਤਿਕ ਪ੍ਰੋਗਰਾਮ ਲੈ ਕੇ, ਜਿਸ ਦਾ ਨਾਮ ਹੈ ਸ਼ਬਦ ਲੋਕ। ਸ਼ਬਦ ਲੋਕ ਪ੍ਰੋਗਰਾਮ ਦੇ ਵਿੱਚ ਅਸੀਂ ਸਾਹਿਤਿਕ ਸ਼ਖਸੀਅਤਾਂ ਨੂੰ ਸੱਦਾ ਦਿੰਦੇ ਹਾਂ, ਸਾਹਿਤ ਬਾਰੇ ਗੱਲਬਾਤ ਕਰਦੇ ਹਾਂ, ਸਾਡੇ ਆਉਣ ਵਾਲੇ ਮਹਿਮਾਨਾਂ ਦੀਆਂ ਰਚਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਇਸ ਪ੍ਰੋਗਰਾਮ ਦੇ ਵਿੱਚ। ਤੇ ਇਸੇ ਹੀ ਕੜੀ ਦੇ ਤਹਿਤ ਅੱਜ ਵੀ ਸਾਡੇ ਸਟੂਡੀਓ ਵਿੱਚ ਬਹੁਤ ਹੀ ਅੱਛੇ ਰਾਈਟਰ ਮੌਜੂਦ ਨੇ, ਜਿਨ੍ਹਾਂ ਦੇ ਨਾਲ ਕਰਾਂਗੇ ਗੱਲਬਾਤ, ਸੁਣਾਂਗੇ ਉਹਨਾਂ ਦੀਆਂ ਕੁਝ ਰਚਨਾਵਾਂ ਤੇ ਕਰਾਂਗੇ ਸਾਹਿਤ ਨੂੰ ਲੈ ਕੇ ਹੋਰ ਵੀ ਗੱਲਾਂ ਬਾਤਾਂ। ਤੇ ਪਹਿਲਾਂ ਜੀ ਆਇਆਂ ਆਖ ਲੈਂਦੇ ਹਾਂ ਸਾਡੇ ਅੱਜ ਦੇ ਮਹਿਮਾਨ ਸੁਖਵਿੰਦਰ ਸਿੰਘ ਜਲਾਲਪੁਰੀ ਜੀ ਨੂੰ। ਸੋ ਸਰ, ਨਿੱਘਾ ਸਵਾਗਤ ਸਾਡੇ ਅੱਜ ਦੇ ਇਸ ਪ੍ਰੋਗਰਾਮ ਵਿੱਚ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਜੀ ਸੁਖਵਿੰਦਰ ਸਿੰਘ ਜਲਾਲਪੁਰੀ ਜੀ, ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਝਾਤ ਪਾ ਲਈ ਜਾਵੇ ਤੁਹਾਡੇ ਪਰਿਵਾਰਕ ਪਿਛੋਕੜ ਬਾਰੇ, ਤੁਹਾਡੀ ਪੜ੍ਹਾਈ ਲਿਖਾਈ ਬਾਰੇ, ਤੁਹਾਡੇ ਕੰਮਕਾਜ ਬਾਰੇ। ਅਸੀਂ ਚਾਹੁੰਦੇ ਹਾਂ ਕਿ ਇੱਕ ਛੋਟੀ ਜਿਹੀ ਜਿਹੜੀ ਪੰਛੀ ਝਾਤ ਹੈ ਪਹਿਲਾਂ ਹੋ ਜਾਏ।
ਠੀਕ ਹੈ।
ਜੀ।
ਦੇਖੋ ਜੀ, ਬੇਸਿਕਲੀ ਮੈਂ ਇੱਕ ਜਲਾਲਪੁਰ ਪਿੰਡ ਹੈ ਜੀ ਮੇਰਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਜੀ।
ਜੀ।
ਔਰ ਮੇਰੀ ਜਿਹੜੀ ਸਕੂਲਿੰਗ ਹੈ ਉਸੇ ਹੀ ਪਿੰਡ ਤੋਂ ਹੋਈ ਹੈ।
ਜੀ।
ਉਸ ਤੋਂ ਬਾਅਦ ਗ੍ਰੈਜੂਏਸ਼ਨ ਮੇਰੀ ਗਵਰਨਮੈਂਟ ਕਾਲਜ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਹੋਈ ਹੈ ਜੀ।
ਜੀ।
ਕੋਰਸਪੋਂਡੈਂਸ ਮੈਂ MA ਕੀਤੀ ਹੈ ਚੰਡੀਗੜ੍ਹ ਯੂਨੀਵਰਸਿਟੀ ਤੋਂ ਜੀ।
ਜੀ।
ਬਾਕੀ ਜੋ ਮੇਰਾ ਪਰਿਵਾਰ ਹੈ ਜੀ, ਮੇਰੇ ਪਰਿਵਾਰ ਦੇ ਵਿੱਚ ਉੱਪਰ ਵਾਲੇ ਦੀ ਕਿਰਪਾ ਨਾਲ ਕਾਫੀ ਵੱਡਾ ਪਰਿਵਾਰ ਹੈ ਜੀ।
ਜੀ।
ਅਤੇ ਸਾਰਾ ਪੜ੍ਹਿਆ ਲਿਖਿਆ ਪਰਿਵਾਰ ਹੈ। ਮਿਸਿਸ ਮੇਰੇ ਵੀ ਗੌਰਮੈਂਟ ਜੋਬ 'ਚ ਨੇ।
ਜੀ।
ਅਤੇ ਅਸੀਂ ਸਾਰੇ ਹੀ ਬਾਕੀ ਕੁਛ ਫੈਮਿਲੀ ਦੇ ਮੈਂਬਰ ਜੋ ਫੋਰਨ ਵੀ ਨੇ ਜੀ।
ਜੀ। ਤੇ ਬਹੁਤ ਅੱਛਾ ਲੱਗਿਆ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਿੰਡ ਨਾਲ ਸਾਂਝ ਹੈ ਤੁਹਾਡੀ, ਪੰਜਾਬ ਦੇ ਨਾਲ। ਜ਼ਿਆਦਾ ਜਿਹੜਾ ਸਾਡਾ ਪੰਜਾਬ ਆ ਪਿੰਡਾਂ 'ਚ ਹੀ ਵਸਦਾ, ਕਹਿੰਦੇ ਵੀ ਅਸਲ ਪੰਜਾਬ ਦੇਖਣਾ ਤੇ ਸਾਡੇ ਪਿੰਡਾਂ 'ਚ ਆ ਜਾਓ।
ਬਿਲਕੁਲ।
ਗੱਲ ਕੀਤੀ ਜਾਵੇ ਲੇਖਣੀ ਦੀ ਤਾਂ ਲਿਖਣ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ, ਕਿਹਨਾਂ ਤੋਂ ਪ੍ਰੇਰਿਤ ਹੋਏ, ਜਾਂ ਘਰ ਦਾ ਮਾਹੌਲ ਇਸ ਤਰ੍ਹਾਂ ਦਾ ਸੀ, ਜਾਂ ਕੋਈ ਸਬੱਬ ਬਣਿਆ ਕਿ ਲੱਗਿਆ ਕਿ ਵੀ ਮੈਨੂੰ ਲਿਖਣਾ ਚਾਹੀਦਾ?
ਦੇਖੋ ਜੀ, ਲਿਖਣਾ ਤਾਂ ਜਿਵੇਂ ਕਹਿ ਸਕਦੇ ਹਾਂ ਕਿ ਮੇਰੇ ਖੂਨ ਵਿੱਚ ਹੀ ਸੀ, ਕਿਉਂਕਿ ਮੇਰੇ ਨਾਨਾ ਜੀ ਜਿਹੜੇ ਸਰਦਾਰ ਸਿੰਘ ਦਰਦੀ ਜੀ ਸੀ, ਉਹ ਵੀ ਕਵਿਤਾਵਾਂ ਲਿਖਦੇ ਸੀ, ਕਾਫੀ ਲਿਖਦੇ ਸੀ।
ਜੀ। ਹੂੰ।
ਉਸ ਤੋਂ ਬਾਅਦ ਜਦੋਂ ਮੈਂ ਕਾਲਜ ਵਿੱਚ ਗਿਆ ਤਾਂ ਉੱਥੇ ਇੱਕ ਮੈਗਜ਼ੀਨ ਛਪਦਾ ਸੀ ਕਾਲਜ ਸਾਡੇ, ਤਾਰਿਕਾ ਮੰਡਲ।
ਜੀ।
ਜਿਹੜੇ ਬੰਦੇ ਦੀ ਉਸ ਵਿੱਚ ਰਚਨਾ ਛਪਦੀ ਸੀ, ਉਹਨੂੰ ਥੋੜ੍ਹਾ ਜਿਹਾ ਵਧੀਆ ਸਮਝਿਆ ਜਾਂਦਾ ਸੀ ਅਤੇ ਉਸੇ ਵਧੀਆ ਬਣਨ ਦੀ ਕੋਸ਼ਿਸ਼ ਦੇ ਵਿੱਚ ਹੀ ਅਸੀਂ ਇੱਥੇ ਤੱਕ ਪਹੁੰਚ ਗਏ ਜੀ।
ਹੂੰ। ਜੀ। ਤੇ ਕਾਫੀ ਲੰਮਾ ਅਰਸਾ ਹੋ ਗਿਆ ਤੁਹਾਨੂੰ ਸਾਹਿਤ ਦੇ ਵਿੱਚ ਵਿਚਰਦਿਆਂ ਹੋਇਆਂ। ਤੇ ਜੇ ਗੱਲ ਕੀਤੀ ਜਾਵੇ ਸਾਹਿਤ ਦੀ ਵਿਧਾ ਦੀ ਤਾਂ ਅਸੀਂ ਚਾਹੁੰਦੇ ਕਿ ਸਾਡੇ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਦੱਸਿਆ ਜਾਵੇ ਕਿ ਸਾਹਿਤ ਦੀ ਕਿਸ ਵਿਧਾ ਦੇ ਵਿੱਚ ਤੁਸੀਂ ਸਾਹਿਤ ਦੀ ਰਚਨਾ ਕਰਦੇ ਹੋ।
ਦੇਖੋ, ਮੈਂ ਸਾਹਿਤ ਜਿਹੜਾ ਹੈ ਉਹ ਬੇਸਿਕਲੀ ਮੈਂ ਇਹਦੀ ਕੋਈ ਸਿੱਖਿਆ ਤਾਂ ਲਈ ਨਹੀਂ।
ਹੂੰ।
ਇਹ ਸਿਰਫ ਜੋ ਮੇਰੇ ਮਨ ਦੇ ਵਿੱਚ ਵਿਚਾਰ ਆਉਂਦੇ ਨੇ, ਜੋ ਮੈਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇਖਣਾ ਵਾਂ, ਰੋਮਾਂਟਿਕ ਦੇਖਣਾ ਵਾਂ,
ਜੀ। ਹੂੰ।
ਪੋਲੀਟਿਕਸ ਨਾਲ ਰਿਲੇਟਡ ਕੁਛ ਦੇਖਦਾ ਵਾਂ ਜਾਂ ਹੋਰ ਵੀ ਕੋਈ ਸੱਭਿਆਚਾਰਕ ਵਿਸ਼ਾ ਦੇਖਦਾ, ਮੈਂ ਉਹਦੇ 'ਤੇ ਲਿਖ ਦਿੰਦਾ ਜੀ।
ਹੂੰ। ਜੀ, ਜੋ ਵੀ ਅਸੀਂ ਸਮਾਜ ਦੇ ਵਿੱਚ ਘਟਨਾਵਾਂ ਵਾਪਰਦੀਆਂ, ਜਿਹੋ ਜਿਹੇ ਮਾਹੌਲ 'ਚ ਵਿਚਰਦੇ ਆ, ਉਹ ਇੱਕ ਸਾਹਿਤਕਾਰ, ਇੱਕ ਲੇਖਕ ਉਹਨਾਂ ਨੂੰ ਆਪਣੇ ਜ਼ਿਹਨ ਦੇ ਵਿੱਚ ਰੱਖਦਾ ਤੇ ਕਾਗਜ਼ ਦੇ ਉੱਤੇ ਉਤਾਰ ਕੇ ਸਾਡੇ ਪਾਠਕਾਂ ਦੇ ਸਨਮੁਖ ਕਰ ਦਿੰਦਾ ਤੇ ਉਹ ਜਿਹੜੀਆਂ ਮਨ ਦੇ ਹਾਵ ਭਾਵ ਹੁੰਦੇ ਨੇ, ਉਹੀ ਚੀਜ਼ਾਂ ਗੀਤ, ਗਜ਼ਲ ਤੇ ਕਵਿਤਾਵਾਂ ਬਣ ਜਾਂਦੀਆਂ ਨੇ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਗੱਲ ਕਰਾਂਗੇ ਤੁਹਾਡੀ ਰਚਨਾ ਦੀ ਤੇ ਅਸੀਂ ਚਾਹੁੰਦੇ ਹਾਂ ਕਿ ਪ੍ਰੋਗਰਾਮ ਦਾ ਆਗਾਜ਼ ਹੋ ਚੁੱਕਾ ਹੈ ਤੇ ਆਪਣੇ ਦਰਸ਼ਕਾਂ ਦੇ ਨਾਲ ਵੀ ਤੁਹਾਡੀ ਇੱਕ ਅੱਧੀ ਜਿਹੜੀ ਰਚਨਾ ਹੈ ਉਹ ਜ਼ਰੂਰ ਸਾਂਝੀ ਕਰ ਲਈ ਜਾਵੇ।
ਦੇਖੋ, ਰਚਨਾਵਾਂ ਤੇ ਜਿਹੜਾ ਰਾਈਟਰ ਹੈ ਉਹਦੀਆਂ ਤੇ ਉਹਨੂੰ ਸਾਰੀਆਂ ਹੀ ਰਚਨਾਵਾਂ ਪਿਆਰੀਆਂ ਹੁੰਦੀਆਂ ਨੇ, ਪਰ ਮੈਂ ਇੱਕ ਦੋ ਰਚਨਾ ਜਿਹੜੀ ਉਹ ਮੈਂ ਜ਼ਰੂਰ ਸ਼ੇਅਰ ਕਰਾਂਗਾ ਜੀ ਤੁਹਾਡੇ ਨਾਲ।
ਪਿਆਰੀਆਂ ਹੁੰਦੀਆਂ ਨੇ ਜੀ। ਜੀ।
ਮੇਰੀ ਜੀ ਇੱਕ ਛੋਟੀ ਜਿਹੀ ਰਚਨਾ ਸੀ, ਤੜਫ।
ਜੀ।
ਤੜਫ ਕੀ ਹੈ ਮੈਨੂੰ ਪਤਾ ਨਹੀਂ ਸੀ, ਉਹਦੇ ਬਿਨ ਮੈਂ ਤੜਫਿਆ ਤਾਂ ਪਤਾ ਲੱਗਾ।
ਹੂੰ। ਹੂੰ।
ਸਾਵਣ ਅੱਖੀਆਂ ਦਾ ਹੈ ਕੀ ਹੁੰਦਾ, ਖੁਦ ਦੀਆਂ ਅੱਖੀਆਂ 'ਚ ਵਰਸਿਆ ਤਾਂ ਪਤਾ ਲੱਗਾ।
ਜੀ।
ਲੱਗੀ ਵਾਲੇ ਕਿਉਂ ਨਹੀਂ ਕਦੀ ਸੌਂਦੇ, ਬਿਰਹਾ ਅੱਖੀਆਂ 'ਚ ਰਿੜਕਿਆ ਤਾਂ ਪਤਾ ਲੱਗਾ।
ਹੂੰ। ਹੂੰ।
ਕਿਵੇਂ ਲੰਘਦੀ ਰਾਤ ਹੈ ਤਾਰੇ ਗਿਣ ਗਿਣ, ਖੁਦ ਨੀਂਦ ਨੂੰ ਤਰਸਿਆ ਤਾਂ ਪਤਾ ਲੱਗਾ।
ਹੂੰ।
ਪੱਟ ਦਾ ਮਾਸ ਖਵਾਉਣ ਦਾ ਵੀ ਪਤਾ ਨਹੀਂ ਸੀ, ਮਾਸ ਖੁਦ ਦਾ ਤੜਕਿਆ ਤਾਂ ਪਤਾ ਲੱਗਾ। ਸੁਖਵਿੰਦਰ ਸੱਜਣਾ ਬਿਨਾਂ ਹੈ ਰਹਿਣਾ ਔਖਾ, ਉਹਦੇ ਬਿਨ ਜਦ ਤੜਫਿਆ ਦਾ ਪਤਾ ਲੱਗਾ।
ਜੀ, ਸੋ ਬਹੁਤ ਖੂਬ, ਬਹੁਤ ਅੱਛੀ ਰਚਨਾ ਦੇ ਨਾਲ ਤੁਸੀਂ ਸਾਡੇ ਦਰਸ਼ਕਾਂ ਨੂੰ ਰੂਬਰੂ ਹੋਏ ਹੋ ਤੇ ਗੱਲਾਂ ਬਾਤਾਂ ਜੇ ਹੋਰ ਕੀਤੀਆਂ ਜਾਣ ਤਾਂ ਜਾਣਕਾਰੀ ਅਸੀਂ ਇਹ ਵੀ ਸਾਂਝੀ ਕਰਨੀ ਚਾਹਾਂਗੇ ਕਿ ਕਾਫੀ ਲੰਮੇ ਸਮੇਂ ਤੋਂ ਤੁਸੀਂ ਸਾਹਿਤ ਦੇ ਖੇਤਰ ਵਿੱਚ ਹੋ ਤੇ ਤੁਹਾਡੀਆਂ ਕਾਫੀ ਰਚਨਾਵਾਂ ਵੀ ਸਾਡੇ ਪਾਠਕਾਂ ਨੇ ਪੜ੍ਹ ਲਈਆਂ ਨੇ, ਤੁਹਾਡੀਆਂ ਕਾਫੀ ਬੁੱਕਸ ਵੀ ਸਾਡੇ ਪਾਠਕਾਂ ਦੇ ਹੱਥਾਂ ਵਿੱਚ ਆ ਚੁੱਕੀਆਂ ਨੇ। ਅਸੀਂ ਇਹ ਜ਼ਰੂਰ ਸਾਂਝ ਪਾਵਾਂਗੇ ਕਿ ਹੁਣ ਤੱਕ ਤੁਹਾਡੀਆਂ ਕਿੰਨੀਆਂ ਕੁ ਰਚਨਾਵਾਂ ਤੇ ਕਿੰਨੀਆਂ ਕੁ ਪੁਸਤਕ ਨੇ ਜੋ ਤੁਸੀਂ ਲੋਕ ਅਰਪਣ ਕਰ ਚੁੱਕੇ ਹੋ।
ਦੇਖੋ ਜੀ, ਮੇਰੀਆਂ ਜਿਹੜੀਆਂ ਰਚਨਾਵਾਂ ਨੇ ਉਹ ਲਗਭਗ ਮੇਰੀਆਂ ਕੋਈ 600 ਜਾਂ 700 ਤੋਂ ਮੇਰੀਆਂ ਜਿਹੜੀਆਂ ਕਵਿਤਾਵਾਂ ਨੇ ਉਹ ਮੈਂ ਲਿਖ ਚੁੱਕਾ ਹੁਣ, ਅਤੇ ਜਿਹਦੇ ਵਿੱਚੋਂ ਮੇਰੀਆਂ 4-5 ਕਿਤਾਬਾਂ ਜਿਹੜੀਆਂ ਉਹ ਮਾਰਕੀਟ 'ਚ ਆ ਚੁੱਕੀਆਂ ਨੇ ਜੀ।
ਜੀ।
ਕਿਉਂਕਿ ਇਹ ਮੇਰੀਆਂ ਜਿਹੜੀਆਂ ਰਚਨਾਵਾਂ ਨੇ ਹਰੇਕ ਏਜ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਸੰਬੰਧਿਤ ਨੇ, ਅਤੇ ਇਹ ਜਦੋਂ ਕਿਸੇ ਮਤਲਬ ਯੰਗ ਏਜ ਦੇ ਲੋਕ ਨੇ, ਬੱਚਿਆਂ ਨੇ ਪੜ੍ਹੀਆਂ ਨੇ, ਉਹਨਾਂ ਨੇ ਰੋਮਾਂਟਿਕ ਪੋਇਮਾਂ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ।
ਜੀ। ਹੂੰ।
ਜਿਹੜੇ ਓਲਡ ਏਜ ਨੇ ਉਹਨਾਂ ਨੇ ਸੋਸ਼ਲ ਜਿਹੜੀਆਂ ਮੇਰੀਆਂ ਕਵਿਤਾਵਾਂ ਪੜ੍ਹੀਆਂ, ਰਚਨਾਵਾਂ ਪੜ੍ਹੀਆਂ, ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਉਹਨਾਂ ਨੇ, ਔਰ ਉਹ ਖੁਦ ਹੈਰਾਨ ਹੋ ਗਏ ਵੀ ਤੂੰ ਇੰਨਾ ਵਧੀਆ ਲਿਖ ਲੈਂਦਾ।
ਹੂੰ।
ਔਰ ਜਦੋਂ ਉਹਨਾਂ ਦੀ ਇਹ ਸਿਫਤ ਉਹਨਾਂ ਨੇ ਮੈਨੂੰ ਕੀਤੀ ਤਾਂ ਮੈਨੂੰ ਬੜੀ ਖੁਸ਼ੀ ਹੋਈ।
ਹਾਂ। ਜੀ, ਕਿਉਂਕਿ ਸਰ ਕਈ ਵਾਰੀ ਇਹ ਸੋਚ ਲੈਂਦੇ ਆ ਵੀ ਜਿਸ ਤਰ੍ਹਾਂ ਦੀ ਤੁਹਾਡੀ ਪਰਸਨੈਲਿਟੀ ਹੈ, ਜਿਸ ਤਰ੍ਹਾਂ ਦਾ ਤੁਹਾਡਾ ਡਿਪਾਰਟਮੈਂਟ ਹੈ, ਤੇ ਇਹ ਸੋਚ ਕੇ ਵੀ ਕਈ ਸੋਚਦੇ ਆ ਵੀ ਤੁਸੀਂ ਇੰਨਾ ਅੱਛਾ ਲਿਖਦੇ ਹੋ, ਹਨਾ।
ਬਿਲਕੁਲ।
ਤੇ ਪੁਲਿਸ ਦੇ ਵਿੱਚ ਤੁਸੀਂ CBI ਦੇ ਵਿੱਚੋਂ ਆਫੀਸਰ ਦੇ ਤੌਰ ਤੇ ਤੁਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਹੋ ਤੇ ਨਾਲ ਦੀ ਨਾਲ ਲਿਖਣ ਵੱਲਾਂ ਜਿਹੜਾ ਫਿਰ ਟਾਈਮ ਦੇਣਾ ਪੈਂਦਾ, ਸਮਾਂ ਦੇਣਾ ਪੈਂਦਾ, ਤੇ ਕਿਸ ਤਰ੍ਹਾਂ ਮੈਨੇਜ ਹੁੰਦਾ?
ਦੇਖੋ ਜੀ, ਇਹ ਜਿਹੜਾ ਸਵਾਲ ਤੁਸੀਂ ਕੀਤਾ ਹੈ, ਮੈਨੂੰ ਮੇਰੇ ਲਗਭਗ ਸਾਰੇ ਜਿਹੜੇ ਸੱਜਣ ਮਿੱਤਰ ਨੇ ਉਹ ਇਹੋ ਹੀ ਪੁੱਛਦੇ ਨੇ ਵੀ ਤੂੰ ਇੰਨੇ ਰੁਝੇਵਿਆਂ ਦੇ ਵਿੱਚ ਲਿਖ ਕਿਵੇਂ ਲੈਂਦਾ?
ਹੂੰ। ਹਾਂ।
ਤਾਂ ਮੈਨੂੰ ਮੈਡਮ ਇਹ ਲੱਗਦਾ ਹੈ ਕਿ ਮੈਂ ਜਿਵੇਂ ਇਕੱਲਾਪਨ ਜਿਹੜਾ ਹੈ ਨਾ ਮੇਰਾ, ਉਹ ਵੀ ਮੈਨੂੰ ਇਹ ਇਸ ਫੀਲਡ 'ਚ ਲੈ ਕੇ ਆਇਆ ਜੀ।
ਹੂੰ। ਜੀ।
ਮੈਂ ਕਿਵੇਂ ਲਿਖਦਾ ਵਾਂ, ਇਹਦੇ ਤੇ ਦੋ ਕੁ ਸ਼ਬਦ ਤੁਹਾਨੂੰ ਬੋਲ ਲੈਂਦਾ ਵਾਂ, ਹੁਣੇ ਸੁਣਾਉਣਾ ਜੀ।
ਜੀ, ਬਿਲਕੁਲ।
ਮੈਂ ਲਿਖ ਲੈਂਦਾ ਹਾਂ ਜਦੋਂ ਧੁੱਪ ਹੁੰਦੀ ਹੈ, ਪਿਆਰ ਦੀ ਰੁੱਤ ਹੁੰਦੀ ਹੈ, ਚਾਰੇ ਪਾਸੇ ਚੁੱਪ ਹੁੰਦੀ ਹੈ।
ਹੂੰ। ਹੂੰ।
ਮੈਂ ਲਿਖ ਲੈਂਦਾ ਹਾਂ ਜਦੋਂ ਰਾਤ ਹਨੇਰੀ ਘੁੱਪ ਹੁੰਦੀ ਹੈ।
ਹੂੰ।
ਮਤਲਬ ਮੈਂ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਲਿਖ ਲੈਂਦਾ ਜੀ।
ਲਿਖ ਲੈਂਦਾ। ਸੋ ਜਦੋਂ ਵੀ ਜ਼ਿਹਨ ਦੇ ਵਿੱਚ ਆਉਂਦਾ ਹੈ ਤੇ ਉਹਨਾਂ ਸਤਰਾਂ ਨੂੰ ਫਿਰ ਤੁਸੀਂ ਕਾਗਜ਼ ਤੇ ਉਤਾਰ ਹੀ ਲੈਂਦੇ ਹੋ ਤੇ ਉਹੀ ਚੀਜ਼ਾਂ ਜਿਹੜੀਆਂ ਨੇ ਤੁਹਾਡੀਆਂ ਕਵਿਤਾਵਾਂ ਬਣ ਜਾਂਦੀਆਂ ਨੇ।
ਹਾਂਜੀ, ਬਿਲਕੁਲ ਜੀ,
ਸੋ ਕਾਫੀ ਤੁਹਾਡੀਆਂ ਕਵਿਤਾਵਾਂ ਨੂੰ ਸਾਡੇ ਸਰੋਤਿਆਂ ਵੱਲੋਂ, ਸਾਡੇ ਪਾਠਕਾਂ ਵੱਲੋਂ ਕਾਫੀ ਭਰਪੂਰ ਹੁੰਗਾਰਾ ਮਿਲ ਰਿਹਾ, ਕਾਫੀ ਪਿਆਰ ਮਿਲ ਰਿਹਾ। ਗੱਲ ਕੀਤੀ ਜਾਵੇ ਮਾਣ ਸਨਮਾਨ ਦੀ ਤਾਂ ਹੁਣ ਤੱਕ ਅਨੇਕਾਂ ਮਾਣ ਸਨਮਾਨ ਵੀ ਹਾਸਲ ਕਰ ਚੁੱਕੇ ਹੋ।
ਬਿਲਕੁਲ ਜੀ।
ਕੁਛ ਯਾਦਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਜ਼ਿਹਨ ਵਿੱਚ ਰਹਿ ਜਾਂਦੀਆਂ ਨੇ ਤੇ ਜਦੋਂ ਮੌਕਾ ਮਿਲਦਾ ਤੇ ਉਹ ਅਸੀਂ ਆਪਣੇ ਪਾਠਕਾਂ ਨਾਲ, ਸਰੋਤਿਆਂ ਨਾਲ ਜ਼ਰੂਰ ਸਾਂਝ ਪਾਉਂਦੇ ਹਾਂ ਕਿ ਸਾਡੇ ਇਹ ਜਿਹੜੇ ਲਾਈਫ ਦੇ ਜਿਹੜੇ ਪਲ ਨੇ ਇਹ ਕਦੇ ਭੁੱਲਣ ਵਾਲੀਆਂ ਯਾਦਾਂ ਨਹੀਂ ਹੈਗੀਆਂ। ਸੋ ਇਸ ਤਰ੍ਹਾਂ ਦੀਆਂ ਯਾਦਾਂ, ਕੋਈ ਐਕਸਪੀਰੀਅੰਸ ਮਾਣ ਸਨਮਾਨ ਦਾ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ।
ਦੇਖੋ ਜੀ, ਮੇਰੇ ਵਾਸਤੇ ਸਭ ਤੋਂ ਵੱਡੀ ਗੱਲ ਮਾਣ ਵਾਲੀ ਉਹੀ ਹੈ ਕਿ ਜਦੋਂ ਮੇਰੀ ਪਹਿਲੀ ਬੁੱਕ ਰਿਲੀਜ਼ ਹੋਈ ਤੇ ਮੈਂ ਉਸੇ ਕਾਲਜ ਤੋਂ, ਉਸੇ ਕਾਲਜ ਦੇ ਪ੍ਰਿੰਸੀਪਲ ਤੋਂ ਕਰਵਾਈ ਜਿੱਥੇ ਮੈਂ ਪੜ੍ਹਿਆ ਸੀ।
ਜੀ।
ਜਿਹੜੇ ਸਟੇਜ 'ਤੇ ਕਦੀ ਟੀਚਰ ਹੁੰਦੇ ਸੀ, ਅਸੀਂ ਸਾਹਮਣੇ ਬੈਠਦੇ ਸੀ, ਉਸ ਸਟੇਜ 'ਤੇ ਮੇਰੇ ਵਾਸਤੇ ਖਲੋਣਾ ਔਰ ਮੇਰੀ ਕਿਤਾਬ ਦਾ ਉਦਘਾਟਨ ਹੋਣਾ ਮੇਰੇ ਵਾਸਤੇ ਬਹੁਤ ਮਾਣ ਵਾਲੀ ਗੱਲ ਸੀ ਔਰ ਮੈਨੂੰ ਉਹ ਪਲ ਕਦੇ ਭੁੱਲਦਾ ਨਹੀਂ ਜੀ।
ਹਾਂ। ਜੀ। ਜੀ। ਸੋ ਬਹੁਤ ਅੱਛੀ ਇਹ ਤੁਸੀਂ ਗੱਲ ਦੱਸੀ ਕਿ ਜਿਸ ਸਕੂਲ ਦੇ ਵਿੱਚ ਅਸੀਂ ਐਜੂਕੇਸ਼ਨ ਲੈ ਕੇ ਇੱਥੇ ਤੱਕ ਅੱਜ ਉਚਾਈਆਂ ਤੱਕ ਪਹੁੰਚੇ ਹਾਂ, ਜਿਸ ਸਕੂਲ ਦੀ ਬਦੌਲਤ, ਜਿਸ ਅਧਿਆਪਕ ਦੀ ਬਦੌਲਤ ਇੱਥੇ ਤੱਕ ਪਹੁੰਚੇ ਹੋਈਏ ਤੇ ਉੱਥੇ ਹੀ ਸਾਡੀ ਕਿਤਾਬ ਦੀ ਘੁੰਡ ਚੁਕਾਈ ਹੁੰਦੀ ਹੈ ਤਾਂ ਬਹੁਤ ਮਾਣ ਸਨਮਾਨ ਵਾਲੀ ਜਿਹੜੀ ਗੱਲ ਹੈ ਤੇ ਬਹੁਤ ਅੱਛਾ ਲੱਗਦਾ ਹੈ। ਕਵਿਤਾਵਾਂ ਤਾਂ ਸਾਰੀਆਂ ਹੀ ਇੱਕ ਰਾਈਟਰ ਨੂੰ ਆਪਣੇ ਬੱਚਿਆਂ ਵਾਂਗ ਪਿਆਰੀਆਂ ਹੁੰਦੀਆਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਪਰ ਅਸੀਂ ਚਾਹੁੰਦੇ ਕਿ ਇੱਕ ਹੋਰ ਰਚਨਾ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇ।
ਬਿਲਕੁਲ ਜੀ।
ਜੀ।
ਇੱਕ ਹੋਰ ਤੁਹਾਡੇ ਸਾਹਮਣੇ ਮੈਂ ਆਪਣੀ ਰਚਨਾ ਪੇਸ਼ ਕਰ ਰਿਹਾ ਜਿਹਦਾ ਨਾਂ ਹੈ ਤਲਬ।
ਜੀ।
ਤਲਬ ਲੱਗੀ ਸੀ ਮੈਨੂੰ ਨਸ਼ੇ ਦੀ, ਤੇਰੀਆਂ ਅੱਖਾਂ ਵਿੱਚੋਂ ਮਹਿਕਾਨਾ ਮਿਲ ਗਿਆ।
ਹੂੰ। ਹੂੰ।
ਇਤਰ ਲੋਚਦੇ ਗੰਧਲੇ ਮਨ ਨੂੰ ਤੇਰੀ ਖੁਸ਼ਬੂ ਦਾ ਖਜ਼ਾਨਾ ਮਿਲ ਗਿਆ।
ਜੀ।
ਇਕੱਲਾਪਨ ਪ੍ਰਤੀਤ ਹੋ ਰਿਹਾ ਸੀ, ਤੇਰੇ ਸਾਥ ਨਾਲ ਸਭ ਜ਼ਮਾਨਾ ਮਿਲ ਗਿਆ।
ਹੂੰ।
ਲੈਣਾ ਚਾਹੁੰਦਾ ਸੀ ਹਿਸਾਬ ਦੁਨੀਆ ਤੋਂ, ਤੈਨੂੰ ਪਾ ਕੇ ਸਭ ਹਰਜਾਨਾ ਮਿਲ ਗਿਆ। ਤੇਰੇ ਤੇ ਲਿਖਣਾ ਮੈਂ ਪਹਿਲਾਂ ਹੀ ਚਾਹੁੰਦਾ ਸੀ, ਤੇਰੀ ਮੁਸਕਰਾਹਟ ਦਾ ਇੱਕ ਬਹਾਨਾ ਮਿਲ ਗਿਆ।
ਜੀ। ਹੂੰ।
ਤੇਰੇ ਚਿਹਰੇ 'ਚੋਂ ਚਿਰਾਂ ਤੋਂ ਸੁਖਵਿੰਦਰ ਨੂੰ ਜਿਹਦੀ ਤਲਾਸ਼ ਸੀ, ਤੇਰੇ ਚਿਹਰੇ 'ਚੋਂ ਉਹ ਤਰਾਨਾ ਮਿਲ ਗਿਆ।
ਜੀ। ਸੋ ਬਹੁਤ ਖੂਬ, ਬਹੁਤ ਅੱਛਾ ਲਿਖਦੇ ਹੋ, ਬਹੁਤ ਪਿਆਰੀ ਕਲਮ ਹੈ ਤੁਹਾਡੀ, ਜਿਸ ਤੋਂ ਤੁਸੀਂ ਇੰਨੀਆਂ ਰਚਨਾਵਾਂ ਪਿਆਰੀਆਂ ਲਿਖ ਕੇ ਸਾਡੇ ਪਾਠਕਾਂ ਦੇ, ਸਾਡੇ ਦਰਸ਼ਕਾਂ ਦੇ ਰੂਬਰੂ ਕਰਦੇ ਹੋ। ਗੱਲ ਕੀਤੀ ਜਾਵੇ ਸਾਹਿਤ ਨੂੰ ਲੈ ਕੇ, ਤੁਹਾਨੂੰ ਵਿਦੇਸ਼ਾਂ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਦਾ ਹੈ। ਉੱਥੋਂ ਦੀ ਵਿਦੇਸ਼ ਦੀ ਧਰਤੀ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ ਕਿ ਉੱਥੇ ਪੰਜਾਬੀ ਮਾਂ ਬੋਲੀ ਦੀ ਸਾਹਿਤ ਦੀ ਕੀ ਸਥਿਤੀ ਆ, ਜਦੋਂ ਤੁਸੀਂ ਉਹਨਾਂ ਸਭਾਵਾਂ 'ਚ ਜਾ ਕੇ, ਵਿਦੇਸ਼ਾਂ ਦੇ ਲੋਕਾਂ 'ਚ ਜਾ ਕੇ ਵਿਚਰੇ ਹੋ?
ਮੈਂ ਜੀ ਇੱਕ ਵਾਰੀ ਇੰਗਲੈਂਡ ਜਾ ਚੁੱਕਾ ਜੀ।
ਜੀ।
ਉਹ ਮੇਰਾ ਪਰਸਨਲ ਕੰਮ ਸਾਹਿਤਕ ਵਿਜ਼ਿਟ ਹੀ ਤੁਸੀਂ ਉਹਨੂੰ ਕਹਿ ਸਕਦੇ ਹੋ।
ਜੀ।
ਉਹਦੇ ਵਿੱਚ ਜਾ ਕੇ ਮੈਂ ਆਪਣੇ ਸੱਜਣਾ ਮਿੱਤਰਾਂ ਨਾਲ ਜਾਂ ਛੋਟੇ-ਮੋਟੇ ਪ੍ਰੋਗਰਾਮਾਂ ਦੇ ਵਿੱਚ ਆਪਣੀਆਂ ਰਚਨਾਵਾਂ ਸ਼ੇਅਰ ਵੀ ਕੀਤੀਆਂ ਔਰ ਉੱਥੇ ਵੀ ਮੈਨੂੰ ਵਧੀਆ ਹੁੰਗਾਰਾ ਮਿਲਿਆ।
ਜੀ। ਹੂੰ।
ਰਹੀ ਗੱਲ ਪੰਜਾਬੀ ਦੀ ਜਾਂ ਪੰਜਾਬੀਅਤ ਦੀ, ਉਹ ਮੈਨੂੰ ਇਹ ਲੱਗਾ ਕਿ ਉਹ ਲੋਕ ਸਾਡੇ ਨਾਲੋਂ ਜਿਹੜੇ ਜ਼ਿਆਦਾ ਪੰਜਾਬੀ ਦੇ ਬਾਰੇ ਸੋਚ ਰਹੇ ਨੇ, ਅਸੀਂ ਇੱਥੇ ਘੱਟ ਸੋਚਦੇ ਹਾਂ, ਉਹ ਜ਼ਿਆਦਾ ਸੋਚ ਰਹੇ ਨੇ।
ਹੂੰ। ਹੂੰ। ਜੀ।
ਔਰ ਉਹ ਹਰੇਕ ਚੀਜ਼ ਨਾਲ ਪੰਜਾਬ ਤੋਂ ਦੂਰ ਰਹਿ ਕੇ ਵੀ ਉਹ ਪੰਜਾਬੀਅਤ ਨਾਲ ਜੁੜੇ ਹੋਏ ਨੇ।
ਜੀ। ਸੋ ਕਿਤੇ ਨਾ ਕਿਤੇ ਵਿਦੇਸ਼ਾਂ ਵਿੱਚ ਜਾ ਕੇ ਵੀ ਉਹ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ, ਆਪਣੇ ਸਾਹਿਤ ਨੂੰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਲੈ ਕੇ ਜਾਣਾ ਚਾਹੁੰਦੇ ਨੇ, ਆਪਣੀ ਪੰਜਾਬੀ ਮਾਂ ਬੋਲੀ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਲੈ ਕੇ ਜਾਣਾ ਚਾਹੁੰਦੇ ਨੇ। ਗੱਲ ਕੀਤੀ ਜਾਵੇ ਤੁਹਾਡੇ ਡਿਪਾਰਟਮੈਂਟ ਦੀ, ਕਈ ਵਾਰੀ ਤਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਅਧਿਆਪਕ ਆ, ਉਹ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਾਹਿਤ ਨਾਲ ਜੋੜਦੇ ਆ, ਤੇ ਤੁਸੀਂ ਕਿੱਦਾਂ ਆਪਣੇ ਜਿਹੜੇ ਸਾਥੀ ਹੁੰਦੇ ਆ ਜਾਂ ਹੋਰ ਤੁਹਾਡੇ ਅੰਡਰ ਵਰਕ ਕਰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਸਾਹਿਤ ਨਾਲ ਜੋੜਨ ਲਈ ਮੋਟੀਵੇਟ ਕਰਦੇ ਹੋ?
ਦੇਖੋ ਜੀ, ਹਰੇਕ ਮਹਿਕਮੇ ਦੇ ਵਿੱਚ ਇੱਕ ਸਟ੍ਰੈਸ ਲੈਵਲ ਹੁੰਦਾ
ਹਾਂ, ਬਿਲਕੁਲ।
ਤੇ ਜਦੋਂ ਕਿਤੇ ਅਸੀਂ, ਮੇਰੇ ਸਾਥੀ ਵੀ ਕਿਤੇ ਸਟ੍ਰੈਸ 'ਚ ਹੁੰਦੇ ਨੇ ਤੇ ਨਾਲੇ ਤੇ ਉਹਨਾਂ ਨੂੰ ਗੈਟ ਟੂਗੇਦਰ ਵਾਸਤੇ ਮੈਂ ਕਹਿੰਦਾ ਕਿ ਮੇਰੇ ਰੂਮ 'ਚ ਆਓ ਯਾਰ ਤੁਸੀਂ, ਤੇ ਉਹਨਾਂ ਨਾਲ ਆਪਣੀਆਂ ਰਚਨਾਵਾਂ ਸ਼ੇਅਰ ਕਰਨਾ ਵਾ, ਕੁਛ ਇਸ ਤਰ੍ਹਾਂ ਦੀਆਂ ਰਚਨਾਵਾਂ ਜਿਨ੍ਹਾਂ ਦੇ ਨਾਲ ਉਹ ਹੱਸਣ ਖੇਡਣ ਤੇ ਉਹਨਾਂ ਦੇ ਵਿੱਚ ਇੱਕ ਤੇ ਸਾਹਿਤ ਨਾਲ ਜੁੜਨ ਦੀ ਵੀ ਇੱਕ ਲਲਕ ਆਵੇ ਔਰ ਉਹਨਾਂ ਨੂੰ ਮੈਂ ਡੀ ਸਟ੍ਰੈਸ ਵੀ ਕਰ ਸਕਾਂ।
ਹਾਂ। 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 ਹੂੰ।
ਇਸ ਤਰ੍ਹਾਂ ਦੀਆਂ ਮੈਂ ਉਹਨਾਂ ਨੂੰ ਇਹ ਰਚਨਾਵਾਂ ਸੁਣਾਉਂਦਾ ਜੀ।
ਜੀ। ਜੀ। ਸੋ ਕਹਿੰਦੇ ਹੁੰਦੇ ਨਾ, ਕਿਤੇ ਨਾ ਕਿਤੇ ਸਾਹਿਤ ਸਾਡਾ ਇੱਕ ਬਹੁਤ ਅੱਛਾ ਦੋਸਤ ਵੀ ਆ, ਸਾਡੀਆਂ ਕਿਤਾਬਾਂ ਦੋਸਤ ਵੀ ਨੇ ਜਿਹੜੀਆਂ ਸਾਡੇ ਇਕੱਲੇਪਨ ਨੂੰ ਵੀ ਦੂਰ ਕਰ ਦਿੰਦੀਆਂ ਨੇ ਤੇ ਮਾਹੌਲ ਨੂੰ ਵੀ ਚੇਂਜ ਕਰ ਦਿੰਦੀਆਂ ਨੇ। ਮਨ ਉਦਾਸ ਹੋਵੇ ਤਾਂ ਅਸੀਂ ਪੁਸਤਕ ਪੜ੍ਹ ਲੈਂਦੇ ਹਾਂ, ਕੋਈ ਫਨੀ ਕੋਈ ਅਸੀਂ ਕੁਛ ਦੇਖਦੇ ਹਾਂ ਤਾਂ ਸਾਡਾ ਮਨ ਜਿਹੜਾ ਆਪਣੇ ਆਪ ਚੇਂਜ ਹੋ ਜਾਂਦਾ ਹੈ ਨਾ। ਤੇ ਇਹੀ ਚੀਜ਼ਾਂ ਤੁਹਾਡੇ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ ਹੈ, ਆਪਣੇ ਸਾਥੀਆਂ ਨੂੰ ਵੀ ਸਾਹਿਤ ਨਾਲ ਜੋੜ ਰਹੇ ਹੈਗੇ ਆ। ਘਰ ਦੇ ਮਾਹੌਲ ਦੀ ਗੱਲ ਕੀਤੀ ਜਾਵੇ ਤਾਂ ਘਰ ਦੇ ਵਿੱਚ ਹੋਰ ਵੀ ਪਰਿਵਾਰਕ ਮੈਂਬਰਾਂ ਨੂੰ ਸਾਹਿਤ ਨਾਲ ਪਿਆਰ ਹੈ ਜਾਂ ਬੱਚਿਆਂ ਦੇ ਵਿੱਚ ਸਾਹਿਤ ਨੂੰ ਲੈ ਕੇ ਰੁਚੀ ਹੈ?
ਮੇਰੇ ਦੋ ਬੇਟੇ ਨੇ ਜੀ।
ਜੀ।
ਵੱਡਾ ਬੇਟਾ ਤਾਂ ਕੈਨੇਡਾ 'ਚ, ਉਹਦੀ ਜ਼ਿਆਦਾ ਰੁਚੀ ਨਹੀਂ ਹੈਗੀ। ਛੋਟਾ ਬੇਟਾ ਇੱਥੇ MA ਕਰ ਰਿਹਾ, ਉਹ ਮੇਰੇ ਤਰ੍ਹਾਂ ਉਹ ਗੀਤ ਔਰ ਕਵਿਤਾਵਾਂ ਉਹ ਵੀ ਲਿਖਦਾ ਜੀ।
ਜੀ। ਜੀ।
ਤੇ ਬਾਕੀ ਪਰਿਵਾਰ ਦੇ ਵਿੱਚ ਜਿਹੜੇ ਮੇਰੇ ਮਿਸਿਜ ਨੇ, ਮੈਂ ਜਦੋਂ ਲਿਖਣਾ ਵਾ, ਉਹਨਾਂ ਦੀ ਸਾਹਿਤ ਵਿੱਚ ਰੁਚੀ ਭਾਵੇਂ ਜ਼ਿਆਦਾ ਨਹੀਂ, ਪਰ ਜੋ ਚੀਜ਼ਾਂ ਮੈਂ ਲਿਖਣਾ ਵਾ ਉਹ ਕਈ ਵਾਰੀ ਉਹਨਾਂ ਨੂੰ ਮੈਂ ਪੜ੍ਹਾਉਂਦਾ ਵਾ, ਉਹਦੀ ਉਹ ਪ੍ਰੂਫ ਰੀਡਿੰਗ ਵਗੈਰਾ ਕਰ ਦਿੰਦੇ ਨੇ।
ਜੀ। ਹਾਂ। ਜੀ।
ਮਤਲਬ ਹੁਣ ਉਹਨਾਂ ਦੇ ਵਿੱਚ ਵੀ ਇੱਕ ਸਾਹਿਤ ਦੇ ਪ੍ਰਤੀ ਇੱਕ ਜਿਹੜੀ ਲਲਕ ਸੀ ਉਹ ਡਿਵੈਲਪ ਹੋ ਰਹੀ ਹੈ ਜੀ।
ਜੀ, ਚਿਣਗ ਜਿਹੜੀ ਹੈ ਕਿ ਉਹ ਤੁਹਾਨੂੰ ਪਤਾ ਵੀ ਹੁਣ ਦਿਖਾਈ ਦੇ ਰਹੀ ਹੈਗੀ ਆ ਸਾਹਿਤ ਨੂੰ ਲੈ ਕੇ। ਸੋ ਤੁਸੀਂ ਵੈਸੇ ਵੀ ਜ਼ਿਕਰ ਕੀਤਾ ਕਿ ਕਾਫੀ ਸਪੋਰਟ ਕਰਦੇ ਨੇ ਤੁਹਾਡੇ ਨਾਲ।
ਹਾਂਜੀ ਹਾਂਜੀ।
ਜੀ। ਸੋ ਇਹੀ ਹੁੰਦਾ ਹੈ ਕਿ ਜਦੋਂ ਸਾਡਾ ਲਾਈਫ ਪਾਰਟਨਰ ਸਾਨੂੰ ਹਰ ਖੇਤਰ ਦੇ ਵਿੱਚ ਅੱਗੇ ਜਾਣ ਲਈ ਮੋਟੀਵੇਟ ਕਰਦਾ ਹੈ ਤੇ ਬੰਦਾ ਖੁਦ ਉਸ ਫੀਲਡ ਦੇ ਵਿੱਚ ਬਹੁਤ ਅੱਗੇ ਤੱਕ ਜਾਂਦਾ ਹੈ। ਸੋ ਗੱਲ ਕੀਤੀ ਜਾਵੇ ਭਵਿੱਖ ਦੀਆਂ ਯੋਜਨਾਵਾਂ ਦੀ, ਬਹੁਤ ਵਾਰੀ ਅਸੀਂ ਲਿਖਦੇ ਹਾਂ ਤਾਂ ਕੁਝ ਗੱਲਾਂ ਸਾਡੇ ਜ਼ਿਹਨ ਵਿੱਚ ਹੁੰਦੀਆਂ ਨੇ ਕਿ ਹਜੇ ਆਹ ਲਿਖਣਾ ਬਾਕੀ ਹੈ। ਸੋ ਭਵਿੱਖ ਦੀਆਂ ਕੀ ਯੋਜਨਾਵਾਂ ਨੇ, ਕੀ ਕੁਝ ਨਵਾਂ ਸਾਡੇ ਪਾਠਕਾਂ ਲਈ ਹੋਰ ਲੈ ਕੇ ਆ ਰਹੇ ਹੋ?
ਦੇਖੋ, ਭਵਿੱਖ ਦੇ ਵਿੱਚ ਵੀ ਮੇਰੀਆਂ ਜਿਹੜੀਆਂ 3 ਬੁੱਕਸ ਨੇ ਉਹਦੇ ਪਾਈਪਲਾਈਨ 'ਚ ਨੇ, ਉਹਦੇ ਵਿੱਚ ਲਗਭਗ 300 ਜਿਹੜੀਆਂ ਕਵਿਤਾਵਾਂ ਨੇ ਉਹ ਮੈਂ ਆਪਣੇ ਪਾਠਕਾਂ ਨਾਲ ਸਾਂਝੀਆਂ ਕਰਾਂਗਾ।
ਹੂੰ। ਜੀ।
ਉਹਨਾਂ 300 ਕਵਿਤਾਵਾਂ ਦੇ ਵਿੱਚ ਲਗਭਗ ਮੈਂ ਹਰੇਕ ਵਿਸ਼ੇ ਨੂੰ ਟੱਚ ਕੀਤਾ ਜੀ।
ਜੀ। ਤੇ ਬਹੁਤ ਅੱਛਾ ਹੈ ਕਿ ਵੀ ਤੁਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਜਲਦੀ ਹੀ ਤੁਹਾਡੇ ਪ੍ਰੋਜੈਕਟ ਕੰਪਲੀਟ ਹੋ ਜਾਣ ਤੇ ਜੋ ਤੁਹਾਡੀਆਂ ਰਚਨਾਵਾਂ ਨੇ ਸਾਡੇ ਪਾਠਕਾਂ ਦੇ ਕੋਲ ਪਹੁੰਚ ਜਾਣ। ਗੱਲ ਕੀਤੀ ਜਾਵੇ ਤੁਹਾਡੇ ਕੰਮਕਾਜ ਨੂੰ ਲੈ ਕੇ, ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ। ਅੱਜ ਦੇ ਯੂਥ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਨੌਜਵਾਨ ਰਾਈਟਰ ਵੀ ਤੁਹਾਨੂੰ ਮਿਲਦੇ ਹੋਣਗੇ। ਸੋ ਉਹਨਾਂ ਦੀ ਸ਼ਾਇਰੀ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਜੋ ਅੱਜ ਦੇ ਨੌਜਵਾਨ ਸ਼ਾਇਰ ਨੇ?
ਦੇਖੋ, ਸ਼ਾਇਰੀ ਜਿਹੜੀ ਹੈ ਜਾਂ ਲਿਖਣ ਦੀ ਜਿਹੜੀ ਕਲਾ ਹੈ ਉਹ ਹਰੇਕ ਬੰਦੇ ਦੀ ਆਪਣੀ ਆਪਣੀ ਹੁੰਦੀ, ਉਹਦੀ ਏਜ ਚਾਹੇ ਛੋਟੀ ਹੈ ਚਾਹੇ ਉਹ ਵੱਡੀ ਹੈ, ਉਹ ਉਹਦਾ ਆਪਣੇ ਖਿਆਲਾਂ ਦੇ ਹਿਸਾਬ ਨਾਲ ਉਹ ਅਲੱਗ-ਅਲੱਗ ਤਰੀਕੇ ਨਾਲ ਲਿਖਦੇ ਨੇ।
ਹੂੰ।
ਪਰ ਜਿਹੜੇ ਬੱਚੇ ਨਵੇਂ ਨੇ, ਜਿਹੜੀਆਂ ਪੁਰਾਤਨ ਜਿਹੜੀਆਂ ਲਿਖਤਾਂ ਸੀ ਉਹਨਾਂ ਨਾਲੋਂ ਥੋੜ੍ਹਾ ਜਿਹਾ ਨਾ ਉਹਦਾ ਲੈਵਲ ਡਾਊਨ ਹੈ ਜੀ।
ਹੂੰ। ਹੂੰ।
ਉਹ ਜੋ ਪਹਿਲੇ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ, ਭਾਈ ਵੀਰ ਸਿੰਘ ਜੀ ਇਹ ਲਿਖ ਗਏ ਨੇ, ਉਹਨਾਂ ਦੇ ਨਾਲ ਦੀ ਬਰਾਬਰੀ ਤਾਂ ਨਹੀਂ ਹੈਗੀ, ਪਰ ਇਹ ਇੱਕ ਅਲੱਗ ਤਰੀਕੇ ਦੇ ਨੇ, ਕੋਸ਼ਿਸ਼ ਵਧੀਆ ਉਹਨਾਂ ਦੀ।
ਜੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸ਼ਿਵ ਬਟਾਲਵੀ ਜੀ ਹੋਣਾ ਦਾ, ਵੀ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਤੁਹਾਡੇ ਪਸੰਦੀਦਾ ਕਵੀ ਕਿਹੜੇ ਰਹੇ ਨੇ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਵੱਧ ਪੜ੍ਹਿਆ ਹੈ, ਜਿਨ੍ਹਾਂ ਤੋਂ ਪ੍ਰੇਰਿਤ ਵੀ ਹੋਏ ਹੋ ਤੁਸੀਂ?
ਦੇਖੋ, ਮੇਰੀਆਂ ਜੋ ਰਚਨਾਵਾਂ ਨੇ ਉਹਦੇ ਵਿੱਚੋਂ ਤੁਹਾਨੂੰ ਰੋਮਾਂਟਿਕ ਜਿਹੜੀ ਝਲਕ ਉਹ ਜ਼ਿਆਦਾ ਮਿਲਦੀ ਹੈ ਔਰ ਮਿਲੇਗੀ ਵੀ ਅਗਲੀਆਂ ਆਉਣ ਵਾਲੀਆਂ ਕਿਤਾਬਾਂ ਦੇ ਵਿੱਚ ਵੀ।
ਝਲਕ। ਹਾਂ। ਜੀ।
ਔਰ ਮੈਂ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਬਹੁਤ ਪੜ੍ਹਿਆ ਜੀ।
ਜੀ।
ਇੱਕ ਤਾਂ ਸਾਡੇ ਪਿੰਡ ਤੋਂ ਹੈ ਵੀ ਜ਼ਿਆਦਾ ਦੂਰ ਨਹੀਂ ਹੈਗੇ, ਔਰ ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਉਹਨਾਂ ਦੀਆਂ ਰਚਨਾਵਾਂ ਪੜ੍ਹ ਕੇ ਇੱਕ ਮਨ ਨੂੰ ਜੋ ਤਸੱਲੀ ਮਿਲਦੀ ਹੈ, ਅਤੇ ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਉਹਨਾਂ ਦੀ ਰੀਸ ਕਰਾਂ, ਉਹਨਾਂ ਨੂੰ ਮੈਂ ਫੋਲੋ ਕਰਦਾ।
ਹਾਂ। ਹੂੰ। ਜੀ। ਜੀ। ਸੋ ਜ਼ਰੂਰ ਅਸੀਂ ਇਹੀ ਦੁਆ ਕਰਾਂਗੇ ਕਿ ਸ਼ਿਵ ਬਟਾਲਵੀ 2 ਦਾ ਜਿਹੜਾ ਖਿਤਾਬ ਆ ਤੁਹਾਨੂੰ ਮਿਲੇ। ਜਿਸ ਤਰ੍ਹਾਂ ਦਾ ਤੁਹਾਡਾ ਅਰਮਾਨ ਨੇ, ਜੋ ਤੁਹਾਡੀਆਂ ਰੀਸਾਂ ਨੇ, ਉਹ ਜ਼ਰੂਰ ਪੂਰੀਆਂ ਹੋਣ। ਤੁਸੀਂ ਬਹੁਤ ਅੱਛਾ ਲਿਖਦੇ ਹੋ। ਗੱਲ ਕੀਤੀ ਜਾਵੇ ਮੌਜੂਦਾ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਪੰਜਾਬੀ ਨਾਲੋਂ ਟੁੱਟਦੇ ਜਾ ਰਹੇ ਨੇ, ਪਰ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਬਹੁਤ ਸਾਰੀਆਂ ਸਭਾਵਾਂ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ। ਤੁਸੀਂ ਕਿਹੜੀਆਂ-ਕਿਹੜੀਆਂ ਸਭਾਵਾਂ ਦੇ ਨਾਲ ਮਿਲ ਕੇ ਪੰਜਾਬੀ ਸਾਹਿਤ ਨੂੰ ਉੱਪਰ ਲੈ ਕੇ ਜਾਣ ਲਈ ਉਪਰਾਲੇ ਕਰ ਰਹੇ ਹੋ?
ਦੇਖੋ ਜੀ, ਸਭ ਤੋਂ ਪਹਿਲੀ ਤਾਂ ਗੱਲ ਮੈਂ ਕਹਿਣਾ ਭੁੱਲ ਗਿਆ ਵੀ ਜੋ ਲਖਵਿੰਦਰ ਸਿੰਘ ਜੌਹਲ ਜੀ ਨੇ,
ਜੀ।
ਉਹਨਾਂ ਦੀ ਜੋ ਸਾਹਿਤ ਨੂੰ ਦੇਣ ਆ ਉਹਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ।
ਜੀ।
ਉਹਨਾਂ ਦਾ ਕਾਵਿ ਲੋਕ ਨਾਲ ਵੀ ਮੈਂ ਜੁੜਿਆ ਵਾਂ ਜੀ।
ਹਾਂ।
ਕਾਵਿ ਲੋਕ 'ਚ ਮੇਰੀ ਰੋਜ਼ਾਨਾ ਕਵਿਤਾਵਾਂ ਆਉਂਦੀਆਂ ਨੇ, ਵੀਕਲੀ ਵੀ ਆਉਂਦੀਆਂ ਨੇ ਉਹਨਾਂ ਦੀਆਂ, ਫੋਰਟਨਾਈਟਲੀ ਵੀ ਆਉਂਦੀਆਂ ਨੇ।
ਜੀ।
ਅਤੇ ਇਸ ਤੋਂ ਇਲਾਵਾ ਸਾਡੇ ਟਾਂਡੇ ਦੀ ਇੱਕ ਸਾਹਿਤਕ ਇੱਕ ਪਿੜ, ਉਹਦੇ ਨਾਲ ਵੀ ਮੈਂ ਜੁੜਿਆ ਵਾਂ।
ਜੀ।
ਚੰਡੀਗੜ੍ਹ ਦੇ ਵਿੱਚ ਨੇ, ਮਤਲਬ ਜਿਸ ਵੀ ਪਿੜ ਤੋਂ ਮੈਨੂੰ ਸਾਹਿਤਕ ਪਿੜ ਤੋਂ ਮੈਨੂੰ ਇਨਵੀਟੇਸ਼ਨ ਕੋਈ ਆਉਂਦਾ ਅਤੇ ਮੈਂ ਉੱਥੇ ਜ਼ਰੂਰ ਪਹੁੰਚਦਾ ਵਾਂ ਅਤੇ ਜੋ ਮੇਰੇ ਲਾਇਕ ਉੱਥੇ ਦੀ ਸੇਵਾ ਹੁੰਦੀ ਮੈਂ ਆਪਣੇ ਸਾਹਿਤ ਨਾਲ ਉੱਥੇ ਸੇਵਾ ਕਰਦਾ।
ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਹੋਰ ਰਚਨਾ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ ਕਰਾਂਗੇ ਜੀ।
ਜੀ।
ਇਹ ਮੇਰੀ ਰਚਨਾ ਹੈ ਜੀ, ਆਮ ਹੋ ਗਿਆ ਵਾਂ।
ਜੀ।
ਇਹ ਮੈਂ ਲਿਖਣ ਦਾ ਮੇਰਾ ਕਾਰਨ ਹੀ ਇਹ ਵੀ ਅੱਜ ਕੱਲ੍ਹ ਦੁਨੀਆ ਦੇ ਵਿੱਚ ਜਦੋਂ ਤੁਹਾਡਾ ਮਤਲਬ ਨਿਕਲ ਜਾਂਦਾ, ਤੁਸੀਂ ਉਸ ਬੰਦੇ ਨੂੰ ਇਗਨੋਰ ਕਰ ਦਿੰਦੇ ਹੋ।
ਹੂੰ। ਬਿਲਕੁਲ।
ਤੇ ਮੈਂ ਇਹ ਆਮ ਹੋ ਗਿਆ ਤੇ ਉਹਨਾਂ ਲੋਕਾਂ 'ਤੇ ਲਿਖਿਆ ਜੋ ਮਤਲਬ ਕੱਢ ਕੇ ਇਗਨੋਰ ਕਰ ਦਿੰਦੇ ਨੇ।
ਜੀ।
ਕੁਝ ਕੁ ਖਾਸ ਲੋਕਾਂ ਲਈ ਮੈਂ ਆਮ ਹੋ ਗਿਆ ਹਾਂ।
ਹੂੰ।
ਕਦੇ ਸੀ ਪੁੱਛ ਪ੍ਰਤੀਤ ਮੇਰੀ ਡਾਢੀ, ਹੁਣ ਹਰ ਜਗ੍ਹਾ ਗੁਮਨਾਮ ਹੋ ਗਿਆ ਹਾਂ।
ਹੂੰ।
ਕੁਝ ਕੁ ਖਾਸ ਲੋਕਾਂ ਲਈ ਮੈਂ ਆਮ ਹੋ ਗਿਆ ਹਾਂ।
ਜੀ।
ਜੀ ਜੀ ਸੀ ਕਦੇ ਦਿਨ ਰਾਤ ਹੁੰਦਾ, ਹੁਣ ਤੂੰ ਤੂੰ ਦਾ ਉਪਨਾਮ ਹੋ ਗਿਆ ਹਾਂ। ਕਦੇ ਚਮਕ ਸੀ ਜੇਤੂ ਸਿਕੰਦਰ ਵਾਂਗ, ਹੁਣ ਹਾਰਾਂ ਦਾ ਸੁਲਤਾਨ ਹੋ ਗਿਆ ਹਾਂ। ਕੁਝ ਕੁ ਖਾਸ ਲੋਕਾਂ ਲਈ ਮੈਂ ਆਮ ਹੋ ਗਿਆ ਹਾਂ।
ਜੀ, ਬਹੁਤ ਖੂਬ।
ਉਂਗਲੀ ਫੜ ਜਿਹਨੂੰ ਰਾਹ ਸਭ ਦੱਸੇ, ਉਸ ਲਈ ਭਟਕਿਆ ਹੋਇਆ ਮੁਕਾਮ ਹੋ ਗਿਆ ਹਾਂ। ਸੁਖਵਿੰਦਰ ਭੁੱਲ ਜਾਣਾ ਦਸਤੂਰ ਦੁਨੀਆ ਦਾ, ਕਿਸੇ ਨੁੱਕਰੇ ਲੱਗਾ ਪੁਰਾਣਾ ਸਮਾਨ ਹੋ ਗਿਆ ਹਾਂ। ਕੁਝ ਕੁ ਲੋਕਾਂ ਲਈ ਮੈਂ ਆਮ ਹੋ ਗਿਆ ਹਾਂ।
ਜੀ, ਸੋ ਬਹੁਤ ਵਧੀਆ ਤੁਹਾਡੀ ਕਵਿਤਾ ਸੀ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਈ ਹੈ। ਸੋ ਕਿਤੇ ਨਾ ਕਿਤੇ ਇਹ ਜ਼ਿੰਦਗੀ ਦੀ ਹਕੀਕਤ ਨੂੰ ਵੀ ਬਿਆਨ ਕਰਦੀ ਹੈ, ਕਿਉਂਕਿ ਮੌਜੂਦਾ ਸਮੇਂ 'ਚ ਅਸੀਂ ਇਸ ਤਰ੍ਹਾਂ ਦੇ ਹਾਲਾਤ ਵੀ ਦੇਖਦੇ ਹਾਂ ਕਿ ਮਤਲਬ ਨਿਕਲ ਜਾਣ ਤੇ ਲੋਕਾਂ ਦੀ ਨਜ਼ਰ ਹੀ ਬਦਲ ਜਾਂਦੀ ਹੈਗੀ ਆ।
ਜੀ ਜੀ,
ਗੱਲ ਕੀਤੀ ਜਾਵੇ ਸਾਹਿਤ ਨੂੰ ਲੈ ਕੇ ਵੀ, ਜਦੋਂ ਅਸੀਂ ਸਾਹਿਤ ਦੀ ਰਚਨਾ ਕਰਦੇ ਹਾਂ ਤਾਂ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਵੀ ਰੱਖਦੇ ਹਾਂ ਕਿ ਅਸੀਂ ਲਿਖਣਾ ਹੈ ਤੇ ਸਾਡੇ ਸਮਾਜ ਦੇ ਵਿੱਚ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ।
ਬਿਲਕੁਲ ਜੀ।
ਤੇ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖ ਕੇ ਸਾਹਿਤ ਦੀ ਸਿਰਜਣਾ ਕਰਦੇ ਹੋ?
ਦੇਖੋ ਜੀ, ਮੈਂ ਜਦੋਂ ਵੀ ਕੋਈ ਰਚਨਾ ਆਪਣੀ ਲਿਖਦਾ ਵਾਂ, ਸ਼ੁਰੂ ਕਰਨਾ, ਮੈਂ ਉਹਦਾ ਇਹ ਦਿਮਾਗ 'ਚ ਰੱਖਣਾ ਵੀ ਇਹ ਮੇਰੀ ਰਚਨਾ ਕਿਸੇ ਧਰਮ ਦੇ ਖਿਲਾਫ ਨਾ ਜਾਵੇ, ਕਿਸੇ ਜਾਤ ਦੇ ਖਿਲਾਫ ਨਾ ਜਾਵੇ, ਜਾਂ ਕਿਸੇ ਖਾਸ ਵਰਗ ਦੇ ਖਿਲਾਫ ਨਾ ਜਾਵੇ, ਕਿਸੇ ਰਾਜਨੀਤਿਕ ਦਲ ਨਾਲ ਨਾ, ਮਤਲਬ ਮੈਂ ਇਹ ਪੂਰਾ ਖਿਆਲ ਰੱਖਣਾ ਵਾ ਕਿ ਇਹ ਕਿਸੇ ਨੂੰ ਠੇਸ ਨਾ ਪਹੁੰਚਾਵੇ।
ਜੀ। ਹੂੰ। ਹੂੰ। ਜੀ।
ਅਤੇ ਉਸ ਹੁਣ ਤੱਕ ਮੇਰੀ ਜਿਹੜੀਆਂ ਕਿਤਾਬਾਂ ਆ ਚੁੱਕੀਆਂ ਨੇ, ਉਹਦੇ ਵਿੱਚ ਮੇਰਾ ਕੋਈ ਵੀ ਇੱਦਾਂ ਦਾ ਮੇਰੀ ਕੋਈ ਰਚਨਾ ਨਹੀਂ ਜਿਹਦੇ 'ਤੇ ਕਦੇ ਕੋਈ ਇਸ਼ੂ ਉੱਠਿਆ ਹੋਵੇ।
ਜੀ। ਵੈਸੇ ਤਾਂ ਤੁਸੀਂ ਜ਼ਿਕਰ ਕਰ ਦਿੱਤਾ ਵੀ ਕਿਸੇ ਵੀ ਰਚਨਾ ਦਾ ਕੋਈ ਵੀ ਇਸ਼ੂ ਨਹੀਂ ਉੱਠਿਆ, ਪਰ ਕਈ ਕਹਿੰਦੇ ਹੁੰਦੇ ਆ ਵੀ ਜਦੋਂ ਤੱਕ ਆਲੋਚਨਾ ਨਹੀਂ ਹੁੰਦੀ ਤਾਂ ਥੋੜ੍ਹਾ ਜਿਹਾ ਸਾਨੂੰ ਅੱਗੇ ਵਧਣ ਦਾ ਹੋਰ ਮੌਕਾ ਨਹੀਂ ਮਿਲਦਾ। ਪਰ ਕਦੀ ਨਾ ਕਦੀ ਆਲੋਚਨਾ ਤਾਂ ਕਿਸੇ ਨਾ ਕਿਸੇ ਕਵਿਤਾ ਦੀ ਹੋਈ ਜ਼ਰੂਰ ਹੋਏਗੀ, ਤੇ ਉਹਦੇ ਤੋਂ ਕਿਸ ਤਰ੍ਹਾਂ ਦਾ ਅਨੁਭਵ ਮਿਲਿਆ ਤੁਹਾਨੂੰ?
ਦੇਖੋ, ਮੈਂ ਜ਼ਿਆਦਾ ਜਿਹੜੀਆਂ ਮੇਰੀਆਂ ਰਚਨਾਵਾਂ ਨੇ, ਜਿਹੜੀਆਂ ਸਾਥੀਆਂ ਨੇ ਜਾਂ ਹੋਰ ਜਿਹੜੇ ਮੇਰੇ 'ਤੇ ਮੇਰੇ ਸੀਨੀਅਰ ਨੇ, ਉਹਨਾਂ ਨੇ ਰਚਨਾਵਾਂ 'ਤੇ ਜੇ ਕਦੀ ਕੋਈ ਥੋੜ੍ਹਾ ਬਹੁਤਾ ਕਿੰਤੂ ਪਰੰਤੂ ਕੀਤਾ ਤਾਂ ਉਹ ਰੋਮਾਂਟਿਕ ਜਿਹੜੀਆਂ ਮੇਰੀਆਂ ਕਵਿਤਾਵਾਂ ਨੇ ਉਹਨਾਂ 'ਤੇ ਕੀਤਾ ਕਿ ਤੂੰ ਇਹਦੇ ਵਿੱਚ ਬਹੁਤ ਜਿਵੇਂ ਸੱਟ ਵੱਜੇ ਆਸ਼ਿਕ ਦੀ ਗੱਲ ਕਰਦਾ, ਤੈਨੂੰ ਕਿਹਦੀ ਸੱਟ ਵੱਜੀ ਹੈ, ਯੇ ਵੋ ਹੈ।
ਹਾਂ। ਜੀ।
ਮੈਨੂੰ ਉਹ ਫਿਰ ਉਹਨਾਂ ਨੂੰ ਕਲੈਰੀਫਾਈ ਕਰਨਾ ਪੈਂਦਾ ਕਿ ਇਹ ਮੇਰੇ ਸਿਰਫ ਮੇਰੀ ਇਮੈਜੀਨੇਸ਼ਨ ਹੈ, ਮੇਰਾ ਐਵੇਂ ਦਾ ਕੋਈ ਇਹਦੇ 'ਚ ਇਸ਼ੂ ਨਹੀਂ ਹੈਗਾ।
ਹਾਂ।
ਪਰ ਫਿਰ ਵੀ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਮੈਂ ਅੱਗੇ ਤੇ ਕੰਟਰੋਲ ਕਰਾਂਗਾ, ਪਰ ਮੈਂ ਗੱਲ ਸ਼ਿਵ ਕੁਮਾਰ ਬਟਾਲਵੀ ਜੀ ਦੀ ਕੀਤੀ ਹੈ ਤੇ ਮੇਰੀਆਂ ਫਿਰ ਲਿਖਤਾਂ 'ਚ ਉਹੀ ਰੰਗ ਦੁਬਾਰਾ ਫਿਰ ਆ ਜਾਂਦਾ ਜੀ।
ਉਹੀ, ਬਿਲਕੁਲ ਬਿਲਕੁਲ। ਤੇ ਬਹੁਤ ਅੱਛਾ ਲਿਖਦੇ ਹੋ ਤੁਸੀਂ ਤੇ ਸਾਨੂੰ ਵੀ ਲੱਗਦਾ ਹੈ ਕਿ ਵੀ ਹੋਰ ਅੱਗੇ ਤੱਕ ਜਾਓਗੇ, ਜੋ ਤੁਹਾਡੀਆਂ ਪੁਸਤਕ ਆਉਣ ਵਾਲੀਆਂ ਨੇ ਉਹਨਾਂ ਵਿੱਚ ਵੀ ਤੁਹਾਨੂੰ ਭਰਪੂਰ ਹੁੰਗਾਰਾ ਮਿਲੇਗਾ। ਸੋ ਕਹਿੰਦੇ ਹੁੰਦੇ ਵੀ ਅੱਜ ਦੇ ਦੌਰ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਬੱਚੇ ਆ ਸਾਹਿਤ ਨਾਲ ਉਹ ਟੁੱਟਦੇ ਜਾ ਰਹੇ ਆ। ਉੱਥੇ ਤੁਸੀਂ ਕੀ ਸੋਚਦੇ ਹੋ ਕਿ ਬੱਚਿਆਂ ਨੂੰ ਸਾਹਿਤ ਨਾਲ ਜੋੜਨ ਲਈ ਮਾਪਿਆਂ ਨੂੰ ਜਾਂ ਅਧਿਆਪਕਾਂ ਨੂੰ ਜਾਂ ਹੋਰ ਜਿਹੜੀਆਂ ਸਭਾਵਾਂ ਨੇ ਉਹਨਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ ਨੇ?
ਦੇਖੋ ਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਅੱਜ ਕੱਲ੍ਹ ਜਿਹੜਾ ਯੁੱਗ ਚੱਲ ਰਿਹਾ, ਇਹਦੇ ਵਿੱਚ ਬੱਚੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਨੇ। ਉਹਨਾਂ ਨੂੰ ਕਿਤਾਬਾਂ ਨਾਲ ਜਾਂ ਲਾਇਬ੍ਰੇਰੀ ਨਾਲ, ਜਿਵੇਂ ਅਸੀਂ ਲਾਇਬ੍ਰੇਰੀਆਂ 'ਚ ਪੜ੍ਹਦੇ ਰਹੇ ਹਾਂ ਜਾ ਕੇ, ਉਹਨਾਂ ਬੱਚਿਆਂ ਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਜੀ।
ਜਿੰਨੇ ਚਿਰ ਤੱਕ ਅਸੀਂ ਆਪਣਾ ਸੱਭਿਆਚਾਰ, ਆਪਣਾ ਇਤਿਹਾਸ ਨਹੀਂ ਪੜ੍ਹਾਂਗੇ, ਕਿਤਾਬਾਂ ਨਾਲ ਨਹੀਂ ਜੁੜਾਂਗੇ, ਅਸੀਂ ਇੱਕ ਚੰਗੇ ਇਨਸਾਨ ਨਹੀਂ ਬਣ ਸਕਦੇ ਔਰ ਨਵੇਂ ਸਮਾਜ ਦੀ, ਚੰਗੇ ਸਮਾਜ ਦੀ ਸਿਰਜਣਾ ਵੀ ਨਹੀਂ ਕਰ ਸਕਦੇ।
ਹੂੰ। ਨਹੀਂ ਬਣ ਸਕਦੇ। ਜੀ।
ਇਹਦੇ ਵਿੱਚ ਬਹੁਤ ਜਿਹੜਾ ਹੈ ਉਹ ਮਾਂ ਪਿਓ ਦਾ ਵੀ ਰੋਲ ਹੈ ਕਿ ਉਹ ਬੱਚੇ ਨੂੰ ਸਾਹਿਤ ਨਾਲ ਜੋੜਨ, ਕਿਉਂਕਿ ਬੱਚਿਆਂ ਨੇ ਟੀਚਰਸ ਕੋਲੋਂ ਔਰ ਪੇਰੈਂਟਸ ਕੋਲੋਂ ਜ਼ਿਆਦਾ ਸਿੱਖਣਾ ਹੁੰਦਾ।
ਬਿਲਕੁਲ।
ਇਹ ਦੋ ਹੀ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਉਹਨਾਂ ਨੂੰ ਸਿਖਾ ਸਕਦੀਆਂ ਨੇ, ਸਾਹਿਤ ਨਾਲ ਜੋੜ ਸਕਦੀਆਂ ਨੇ। ਮੈਂ ਇਹੋ ਹੀ ਕਹਾਂਗਾ ਵੀ ਟੀਚਰ ਔਰ ਪਰਿਵਾਰ ਨੂੰ ਬੱਚਿਆਂ ਨੂੰ ਸਾਹਿਤ ਨਾਲ ਜੋੜਨ ਦੀ ਹਦਾਇਤਾਂ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਪੜ੍ਹਨ ਲਈ ਪ੍ਰੇਰਿਤ ਕਰਨਾ ਚਾਹੀਦਾ।
ਜੀ। ਤੇ ਤੁਹਾਡੀਆਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਕੁਝ ਲਿਖਣਾ ਵੀ ਆ, ਕਵਿਤਾਵਾਂ ਤੋਂ ਹਟ ਕੇ ਵੀ ਤੁਸੀਂ ਕੁਝ ਹੋਰ ਲਿਖਦੇ ਹੋ?
ਦੇਖੋ, ਕਵਿਤਾਵਾਂ ਤੋਂ ਇਲਾਵਾ ਮੈਂ ਲਗਭਗ ਮੇਰੇ 200 ਦੇ ਕਰੀਬ ਮੈਂ ਗੀਤ ਲਿਖ ਚੁੱਕਿਆ ਜੀ।
ਜੀ।
ਉਸ ਤੋਂ ਇਲਾਵਾ ਮੈਂ ਆਪਣੀਆਂ ਜਿਹੜੀਆਂ ਕਵਿਤਾਵਾਂ ਨੇ, ਜਿਹੜੀ ਬੁੱਕਸ ਦੇ ਵਿੱਚ ਮੈਂ ਨਾਲ ਇੱਕ ਸ਼ਾਰਟ ਸਟੋਰੀ ਜ਼ਰੂਰ ਪਾ ਦਿੰਦਾ ਵਾਂ।
ਹੂੰ।
ਜਿਵੇਂ ਮੈਂ ਚਾਰ ਕਿਤਾਬਾਂ, ਚਾਰ ਕਵਿਤਾਵਾਂ ਤੋਂ ਬਾਅਦ ਇੱਕ ਸ਼ਾਰਟ ਸਟੋਰੀ ਪਾ ਦਿੰਦਾ ਵਾਂ। ਉਹਦਾ ਇੱਕ ਤਾਂ ਕਾਰਨ ਇਹ ਹੁੰਦਾ ਕਿ ਬੰਦਾ ਉਹ ਇੱਕ ਚੀਜ਼ ਪੜ੍ਹ ਪੜ੍ਹ ਕੇ ਅੱਕਦਾ ਨਹੀਂ।
ਜੀ। ਹੂੰ। ਹੂੰ।
ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਕ ਨਾਵਲ ਲਿਖ ਰਿਹਾ ਜੀ,
ਜੀ।
ਕਿਲ੍ਹੇ ਤੋਂ ਜਲਾਲਪੁਰ। ਉਹ ਨਾਵਲ ਹੈ, ਉਹਦਾ ਕੋਈ 200 ਪੇਜ ਮੈਂ ਲਿਖ ਚੁੱਕਾ ਵਾਂ।
ਠੀਕ ਹੈ। ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪੂਰਾ ਕਰਾਂਗੇ
ਜੀ। ਸਾਨੂੰ ਸੀ ਵੀ ਜਿਹੜੇ ਦਿਲ ਦੇ ਭੇਦ ਆ ਉਹ ਖੋਲ੍ਹ ਲੈਣੇ ਚਾਹੀਦੇ ਆ। ਹੁਣ ਤੁਸੀਂ ਵੈਸੇ ਜ਼ਿਕਰ ਨਹੀਂ ਕੀਤਾ ਸੀ, ਦੇਖ ਲਓ ਸਾਡੇ ਦਰਸ਼ਕਾਂ ਨੂੰ ਵੀ ਪਤਾ ਲੱਗ ਗਿਆ ਵੀ ਨਾਵਲ ਦੀ ਵੀ ਤਿਆਰੀ ਜਿਹੜੀ ਉਹ ਚੱਲ ਰਹੀ ਹੈਗੀ ਆ। ਤੇ ਨਾਵਲ ਦਾ ਜਿਸ ਤਰ੍ਹਾਂ ਦਾ ਪਲਾਟ ਆ ਉਹ ਤੁਸੀਂ ਕਿਸ ਤਰ੍ਹਾਂ ਦਾ ਮਤਲਬ ਲੈ ਕੇ ਚੱਲ ਰਹੇ ਹੋ, ਕਿ ਉਹਦਾ ਕੁਝ ਆਈਡੀਆ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨਾ ਚਾਹੋ?
ਉਹਦਾ ਜੀ। ਇਹ 1947 ਤੋਂ ਲੈ ਕੇ ਜਦੋਂ ਸਾਡੇ ਬਜ਼ੁਰਗ ਅਨਡਿਵਾਈਡਡ ਭਾਰਤ ਦੇ ਵਿੱਚ ਪਾਕਿਸਤਾਨ ਦੇ ਗੁਜਰਾਤ ਜ਼ਿਲ੍ਹੇ 'ਚ ਰਹਿੰਦੇ ਸੀ, ਉੱਥੋਂ ਜਿਹੜਾ ਪਿੰਡ ਸੀ ਉਹ ਕਿਲ੍ਹਾ ਸੂਰਾ ਸਿੰਘ ਸਾਡਾ ਪਿੰਡ ਸੀ।
ਹੂੰ। ਹੂੰ। ਜੀ।
ਆਪਾਂ ਉਸ ਪਿੰਡ ਤੋਂ ਲੈ ਕੇ ਜਿਹੜਾ ਪਿੰਡ 'ਚ ਹੁਣ ਅਸੀਂ ਜਲਾਲਪੁਰ ਆਏ ਹਾਂ, ਉਹਦੇ ਨਾਲ ਸੰਬੰਧਿਤ ਜੋ ਵੀ ਚੀਜ਼ਾਂ ਨੇ ਮੈਂ ਉਹਦੇ ਵਿੱਚ ਰਿਫਲੈਕਟ ਕੀਤੀਆਂ ਨੇ ਜੀ।
ਜੀ। ਹੂੰ।
ਔਰ ਉਹਦਾ ਕੁਛ ਜੋ ਪਾਰਟ ਹੈ ਉਹ ਪਾਕਿਸਤਾਨ ਜਾ ਕੇ ਪੂਰਾ ਹੋਏਗਾ। ਉਹ ਥੋੜ੍ਹੇ ਹਾਲਾਤ ਅਜੇ ਐਵੇਂ ਨੇ, ਮੈਂ ਜਾ ਨਹੀਂ ਸਕਦਾ, ਇਸ ਕਰਕੇ ਉਹਨੂੰ ਫਾਈਨਲ ਨਹੀਂ ਕਰ ਰਿਹਾ ਜੀ।
ਹਾਂ। ਜੀ। ਸੋ ਅਸੀਂ ਜ਼ਰੂਰ ਦੁਆਵਾਂ ਕਰਾਂਗੇ ਕਿ ਤੁਹਾਡਾ ਇਹ ਜਿਹੜਾ ਕੰਪਲੀਟ ਕਰਨ ਵਾਲਾ ਨਾਵਲ ਪਿਆ ਹੈ ਉਹ ਜ਼ਰੂਰ ਕੰਪਲੀਟ ਹੋਏ ਤੇ ਤੁਸੀਂ ਪਾਕਿਸਤਾਨ ਦੀ ਯਾਤਰਾ ਵੀ ਕਰੋ, ਜੋ ਉੱਥੋਂ ਤੁਸੀਂ ਸਾਹਿਤ ਨੂੰ ਲੈ ਕੇ ਲਿਖਣਾ ਚਾਹੁੰਦੇ ਹੋ, ਉੱਥੋਂ ਦੇ ਇਤਿਹਾਸ ਦੀਆਂ ਜੋ ਤੰਦਾਂ ਨੇ ਉਹਨਾਂ ਨੂੰ ਲੈ ਕੇ ਲਿਖਣਾ ਚਾਹੁੰਦੇ ਹੋ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਆਪਣੇ ਵੱਡਿਆਂ ਵਡੇਰਿਆਂ ਨੂੰ ਲੈ ਕੇ ਲਿਖਿਆ ਕਿ ਕਿਸ ਤਰ੍ਹਾਂ ਵੰਡ ਦੇ ਦੌਰਾਨ ਬਹੁਤ ਸਾਰੇ ਲੋਕਾਂ ਨੇ ਉਹ ਜਿਨ੍ਹਾਂ ਨੇ ਸਮਾਂ ਹੰਢਾਇਆ ਉਹਨਾਂ ਨੂੰ ਉਹ ਪਤਾ ਆ। ਸੋ ਤੁਹਾਡਾ ਜਿਹੜਾ ਇਹ ਨਾਵਲ ਆ, ਮੈਨੂੰ ਲੱਗਦਾ ਵੀ ਜਦੋਂ ਲੋਕ ਪੜ੍ਹਨਗੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਜ਼ਰੂਰ ਆਉਣਗੇ, ਜਿਸ ਤਰ੍ਹਾਂ ਦਾ ਤੁਸੀਂ ਥੀਮ ਇਸ ਦਾ ਦੱਸ ਰਹੇ ਹੈਗੇ ਆ। ਤੇ ਅੱਜ ਦੇ ਨੌਜਵਾਨਾਂ ਨੂੰ ਤੁਸੀਂ ਮਤਲਬ ਕਿ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੋਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੇ ਸਾਹਿਤ ਦੀ ਰਚਨਾ ਕਰਨੀ ਚਾਹੀਦੀ ਹੈ?
ਦੇਖੋ ਜੀ, ਮੈਂ ਜਿਵੇਂ ਪਹਿਲੇ ਹੀ ਕਿਹਾ ਕਿ ਰਚਨਾ ਜਿਹੜੀ ਉਹ ਸੋਚ ਕੇ ਨਹੀਂ ਲਿਖੀ ਜਾ ਸਕਦੀ, ਜੋ ਖਿਆਲ ਆਉਣਗੇ ਤੁਹਾਡੇ ਦਿਮਾਗ 'ਚ ਤੁਸੀਂ ਉਹੀ ਲਿਖੋਗੇ।
ਹਾਂ।
ਮੇਰਾ ਮੈਸੇਜ ਇਹੋ ਹੀ ਉਹਨਾਂ ਨੂੰ ਵੀ ਇੱਕ ਚੰਗੇ ਸਾਹਿਤ ਦੀ ਰਚਨਾ ਕੀਤੀ ਜਾਵੇ ਜਿਹਦੇ ਨਾਲ ਸਮਾਜ ਗੰਧਲਾ ਨਾ ਹੋਵੇ, ਸਮਾਜ ਜਾਂ ਆਉਣ ਵਾਲੀ ਜਨਰੇਸ਼ਨ ਉਹਦੇ ਤੋਂ ਕੁਝ ਸਿੱਖਣ।
ਹੂੰ। ਸਿੱਖਣ ਨੂੰ ਮਿਲੇ ਜੀ। ਸਮਾਂ ਆਪਣੀ ਚਾਲੇ ਚੱਲਦਾ ਜਾ ਰਿਹਾ ਤੇ ਅਸੀਂ ਚਾਹੁੰਦੇ ਹਾਂ ਕਿ ਜਾਂਦੇ ਜਾਂਦੇ ਇੱਕ ਤੁਹਾਡੀ ਰਚਨਾ ਜਿਹੜੀ ਆ ਉਹ ਜ਼ਰੂਰ ਹੋ ਜਾਏ।
ਬਿਲਕੁਲ ਜੀ, ਇੱਕ ਛੋਟੀ ਜਿਹੀ ਰਚਨਾ ਹੋਰ ਤੁਹਾਨੂੰ ਸੁਣਾ ਦਿੰਦੇ ਹਾਂ ਜੀ।
ਜੀ। ਜੀ।
ਮੈਂ ਦੋ ਕੁ ਪੈਰੇ ਉਹਦੇ ਸੁਣਾਵਾਂਗਾ ਕਿਉਂਕਿ ਟਾਈਮ ਦੀ ਸ਼ਾਰਟੇਜ ਆ ਜੀ।
ਜੀ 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 ਬਿਲਕੁਲ।
ਵਿਰਸੇ ਨਾਲ ਸੰਬੰਧਿਤ ਹੈ ਜੀ।
ਜੀ।
ਭੁੱਲ ਗਈ ਪੀਂਘਾਂ ਝੂਟਣੀਆਂ ਤੂੰ ਸਾਉਣ ਦੀਆਂ, ਰੀਤਾਂ ਭੁੱਲ ਗਈ ਵਿਆਹ ਵਿੱਚ ਗਾਣੇ ਗਾਉਣ ਦੀਆਂ, ਸੁਹਾਗ ਘੋੜੀ ਵਿੱਚ ਫਰਕ ਨਾ ਤੂੰ ਦੱਸ ਪਾਵੇਂਗੀ, ਭੁੱਲ ਕੇ ਵਿਰਸਾ ਆਪਣਾ ਤੂੰ ਪਛਤਾਵੇਂਗੀ।
ਹੂੰ। ਹੂੰ। ਜੀ।
ਚੇਤਰ ਆਉਣ ਤੇ ਬੂਟੇ ਕੰਧਾਂ ਤੇ ਕੌਣ ਪਾਊ, ਭੱਤਾ ਖੇਤਾਂ ਦੇ ਵਿੱਚ ਲੈ ਕੇ ਕੌਣ ਜਾਊ, ਚਰਖਾ ਰੋ ਰੋ ਕੱਤਿਆ ਥੱਕਿਆ ਕਦੋਂ ਘੁਮਾਵੇਂਗੀ, ਭੁੱਲ ਕੇ ਵਿਰਸਾ ਆਪਣਾ ਤੂੰ ਪਛਤਾਵੇਂਗੀ।
ਹੂੰ। ਜੀ। ਹਾਂ। ਪਛਤਾਵੇਂਗੀ। ਸੋ ਬਹੁਤ ਹੀ ਅੱਛਾ ਲਿਖਿਆ ਤੁਸੀਂ। ਸਾਡੇ ਅੱਜ ਸਟੂਡੀਓ 'ਚ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਤੁਸੀਂ ਪਹੁੰਚੇ ਹੋ। ਸੋ ਸਾਡੇ ਸਟੂਡੀਓ 'ਚ ਆਉਣ ਲਈ, ਸਾਡੇ ਦਰਸ਼ਕਾਂ ਦੇ ਨਾਲ ਸਾਹਿਤ ਨੂੰ ਲੈ ਕੇ ਸਾਂਝ ਪਾਉਣ ਲਈ, ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ।